ਪਤਾ ਹੈਗਾ 11 1 2024 ਨੂੰ ਇੱਕ ਬਰਿਊ ਮਾਸਟਰ ਰੈਸਟੋਰੈਂਟ ਹੈਗਾ ਉਹਦੇ ਸਾਹਮਣੇ ਗੋਲੀ ਚਲਦੀ ਹੈਗੀ ਆ ਉੱਥੇ ਦੋ ਵਿਅਕਤੀ ਦਿਖਦੇ ਨੇ ਜੋ ਇੱਕ ਗੱਡੀ i20 ਗੱਡੀ ਚ ਆਂਦੇ ਨੇ ਔਰ ਗੋਲੀ ਚਲਾਉਂਦੇ ਔਰ ਚਲ ਜਾਂਦੇ ਹੈਗੇ ਤਾਂ ਇਮੀਡੀਏਟਲੀ ਉਸ ਇਨਸੀਡੈਂਟ ਦੇ ਉੱਤੇ ਕੰਮ ਕਰਦੇ ਹੋਏ ਆਪਣੇ ਸਿਵਲ ਲਾਈਨ ਪੁਲਿਸ ਸਟੇਸ਼ਨ ਐਂਡ CIA ਦੇ ਜੋ ਟੀਮਸ ਹੈਗੇ ਉਹਨੇ ਟੈਕਨੀਕਲ ਇਨਵੈਸਟੀਗੇਸ਼ਨ ਕੇ ਥਰੂ ਉਹਦੇ ਤੇ ਪਤਾ ਕੀਤਾ ਕਿ ਜੋ ਇੱਕ ਜੱਗੀ ਨਾ ਦਾ ਬੰਦਾ ਹੈਗਾ ਨਾਲੇ ਇੱਕ ਫਤੇ ਇਹ ਦੋਵੇਂ ਇਹ ਕੰਮ ਕੀਤੀ ਸੀਗੀ ਟੈਕਨੀਕਲ ਇਨਵੈਸਟੀਗੇਸ਼ਨ ਕੇ ਤੁਰ ਸਾਨੂੰ ਪਤਾ ਚੱਲਿਆ ਸੀਗਾ ਔਰ ਉਸਤੇ ਬਾਅਦ ਉਹਨਾਂ ਦੀ ਨਾਮਿਨੇਟ ਵੀ ਕੀਤੀ ਗਈ ਸੀ ਫਿਰ ਉਹ ਉਹਦੇ ਤੇ ਕੰਮ ਕਰਦੇ ਹੋਏ ਫਤੇ ਉਹਨਾਂ ਨੂੰ ਵਰਿੰਦਰ ਸਿੰਘ ਅਲਿਆਸ ਫਤੇ ਉਹਨਾਂ ਨੂੰ 1 ਫਰਵਰੀ ਨੂੰ ਅਰੈਸਟ ਕੀਤਾ ਗਿਆ ਸੀਗਾ ਉੱਤੇ ਬਾਅਦ ਬਟਾਲਾ ਤੋਂ ਅਰੈਸਟ ਕੀਤਾ ਸੀ ਦਿਨ ਉਸਤੇ ਬਾਅਦ ਅੰਮ੍ਰਿਤਸਰ ਤੋਂ ਇੱਕ ਜਗਦੀਪ ਸਿੰਘ ਅਲਿਆਸ ਜੱਗੀ ਇਹਨਾਂ ਨੂੰ 5 ਤਰੀਕ ਨੂੰ ਅਰੈਸਟ ਕੀਤੀ ਗਈ ਹੈਗੀ ਆ ਇਹ ਐਕਚੁਅਲੀ ਬਟਾਲੇ ਪੁਲਿਸ ਵਾਸਤੇ ਬਹੁਤ ਵੱਡੀ ਇੱਕ ਕਾਮਯਾਬੀ ਹੈਗੀ ਕਿਉਂਕਿ ਜੋ ਜਗਦੀਪ ਸਿੰਘ ਹੈਗੇ ਇੰਨੇ ਹੀ ਉਹ ਵਾਂਟਡ ਸੀਗੇ ਸਾਡੇ ਵਾਂਟਡ ਸੀਗਾ ਸਾਡੇ ਤਿੰਨ ਮੁਕਦਮੇ ਦੇ ਵਿੱਚ ਉਤੇ ਅਲਾਵਾ ਉਹਦੇ ਤੇ 20 ਮੁਕਦਮਾ ਹੋਰ ਦਰਜ ਨੇ ਲੇਕਿਨ ਹੁਣੇ ਜੋ ਬਟਾਲੇ ਦੇ ਵਿੱਚ ਜੋ ਗੋਲੀ ਚੱਲੀ ਸੀ ਤਿੰਨ ਥਾਂ ਤੇ ਗੋਲੀ ਚੱਲੀ ਸੀ ਤੁਹਾਨੂੰ ਵੀ ਪਤਾ ਹੈਗਾ ਜਿੱਥੇ ਫਿਰੋਤੀਆਂ ਦਾ ਕਾਲਾ ਆਏ ਸੀ ਇੱਕ ਸਿਵਲਾਂ ਦਾ ਇੱਕ ਸਿਟੀ ਦਾ ਮੁਕਦਮਾ ਸੀਗਾ ਔਰ ਇੱਕ ਕੋਟਲੀ ਸੁਰਤ ਮਰੀ ਦਾ ਮਕਦਮਾ ਸੀਗਾ ਔਰ ਹੁਣ ਇੱਕ ਸਿਵਲ ਲਾਈਨ ਦਾ ਮਕਦਮਾ ਸੀਗਾ ਇਹ ਤਿੰਨੋਂ ਮਕਦਮੇ ਦੇ ਵਿੱਚ ਜੋ ਮੇਨ ਵਾਂਟਡ ਪਰਸਨ ਸੀਗਾ ਉਹ ਜੱਗੀ ਸੀਗਾ ਔਰ ਇਹਦੇ ਤੇ ਜਦੋਂ ਅਰੈਸਟ ਅਰੈਸਟ ਕੀਤੀ ਗਈ ਉਹਨਾਂ ਤੋਂ ਰਿਕਵਰੀ ਵੀ ਸਾਡੀ ਵਧੀਆ ਹੈਗੀ ਆ ਇਹਦੇ ਤੇ ਚਾਰ ਵੈਪਨਸ ਜੋ ਰਿਕਵਰ ਨੇ ਉਹਦੇ ਤੇ ਇੱਕ ਆਸਟਰੀਆ ਮੇਡ ਸੋਫਿਸਟੀਕੇਟਿਡ ਗਲੌਕ ਵੈਪਨ ਹੈਗੀ ਆ ਉਹਤੇ ਅਲਾਵਾ ਦੋ ਵੈਪਨ ਜੋ ਹੈ ਆਪਣੇ 3 ਬੋਰ ਦੇ ਹੈਗੇ ਔਰ ਇੱਕ 9mm ਦੀ ਵੈਪਨ ਹੈਗੀ ਉਦੇ ਨਾਲ ਹੀ ਦੋ ਗੱਡੀਆਂ ਹੈਗੇ ਇੱਕ i20 ਹੈ ਔਰ ਇੱਕ xuv 500 ਇਹਨਾਂ ਨੂੰ ਇਹ ਵਕ ਵਕ ਆਪਣੇ ਕ੍ਰਾਈਮ ਕਰਨ ਦੇ ਵਿੱਚ ਯੂਜ਼ ਕੀਤੀ ਸੀਗੀ ਨਾਲੇ ਇੱਕ ਮੋਟਰਸਾਈਕਲ ਹੈਗਾ ਜਿਹਦੇ ਵਿੱਚ ਉਹ ਚੱਲ ਰਹੇ ਸੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕੀਤੇ ਸੀਗੇ ਇਹਦੇ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਇੱਕ ਹੋਰ ਚੀਜ਼ ਸਾਹਮਣੇ ਆਈ ਹੈਗੀ ਆ ਜੋ ਜੱਗੀ ਨੇ ਉਹਨਾਂ ਨੇ ਇੱਕ ਤਾਰੀਵਾਲ ਦੇ ਵਿੱਚ 41 ਨੰਬਰ ਮੁਕਦਮਾ ਹੈਗਾ 2023 ਦਾ ਉੱਤੇ ਵੀ ਇੱਕ 307 ਦਾ ਪਰਚਾ ਦਰਜ ਹੋਇਆ ਸੀ ਉਹਦੇ ਵਿੱਚ ਇੱਕ ਵਿਅਕਤੀ ਦੇ ਪਰ ਦੇ ਵਿੱਚ ਗੋਲੀ ਲੱਗੀ ਸੀਗੀ ਉਹਦੇ ਵਿੱਚ ਵੈਪਨ ਸਪਲਾਈ ਜੋ ਹੈਗਾ ਉਹ ਇਹਨਾਂ ਨੇ ਕੀਤੀ ਸੀਗੀ ਤੋਂ ਉਹਦੇ ਵਿੱਚ ਉਹਨਾਂ ਦੇ ਉਹ ਮੁਕਦਮੇ ਦੇ ਵਿੱਚ ਇਹ ਪੀਓ ਸੀਗੇ ਤੋਂ ਫਿਰ ਉਹ ਵਾਲਾ ਮੁਕਦਮਾ ਵੀ ਸਾਡਾ ਇੱਕ ਉਹ ਸੁਲਝ ਗਿਆ ਹੈਗਾ ਗੁਰਦਾਸਪੁਰ ਦਾ ਜੋ ਮੁਕਦਮਾ ਸੀਗਾ ਇੱਕ ਚੀਜ਼ ਹੋਰ ਕੁਛਕਿਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਏ ਜੋ ਜੱਗੀ ਹੈ ਜਾਂ ਫਤਿਹ ਹੈ ਜਾਂ ਇਹਨਾਂ ਦੇ ਨਾਲ ਜੋ ਜੁੜੇ ਹੋਏ ਨੇ ਉਹ ਸਾਰੇ ਇੱਕ ਸੁਪਰੀਤ ਸਿੰਘ ਅਲੀਅਸ ਹਰੀ ਚੱਟਾ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ ਔਰ ਜੋ ਵੈਪਨ ਵੀ ਸਪਲਾਈ ਹੋਏ ਨੇ ਉਹ ਗੱਡੀਆਂ ਦੇ ਵੀ ਹੈਗੀ ਆ ਉਹ ਸਾਰੇ ਦੇ ਪਿੱਛੇ ਜੋ ਹੈਗਾ ਉਹ ਹੈਰੀ ਚੱਟਾ ਹੈ ਉਹਨਾਂ ਦਾ ਹੱਥ ਹੈਗੇ ਜੀ ਇਹ ਗੱਡੀਆਂ ਇਹ ਚੋਰੀ ਦੀਆਂ ਕਿ ਚਾਹ ਨਹੀਂ ਆ ਇੱਕ ਗੱਡੀ ਕਨਫਰਮ ਹੋਈ ਹੈ ਜੀ ਉਹ ਚੋਰੀ ਦਾ ਹੈਗਾ ਉਹ ਹਰੀਦوار ਦੇ ਵਿੱਚ ਚੋਰੀ ਹੋ ਗਈ ਸੀਗੀ ਗੱਡੀ ਔਰ ਉਹ ਸਿਗਾ ਆਪਣੇ ਪੰਜਾਬ ਦਾ ਹੀ ਇੱਕ ਜ਼ਿਲੇ ਦੇ ਨਿਵਾਸੀ ਹੈਗੇ ਉਹਨਾਂ ਦੀ ਗੱਡੀ ਸੀਗਾ ਦੂਜੀ ਗੱਡੀ ਜੋ ਹੈਗਾ ਉਹਦਾ ਉਹਦੇ ਦੇ ਉੱਤੇ ਜੋ ਨੰਬਰ ਗਲਤ ਲੱਗੀ ਹੋਈ ਹੈ ਉਹਦਾ ਅਸੀਂ ਵੈਰੀਫਾਈ ਕਰ ਰਹੇ ਹਣੀ ਅਗਰ ਉਹ ਅਰਿਜਨਲੀ ਕੀ ਦਾ ਹੈਗਾ ਔਰ ਕਿੱਥੇ ਚੋਰੀ ਹੋ ਗਈ ਸੀ ਜੀ ਗੋਲੀਆਂ ਚੱਲਣੀਆਂ ਆਮ ਜੀ ਕਰ ਲੋ ਪਿੰਡ ਲੈਵਲ ਤੇ ਜਾਂ ਕਿਸੇ ਦਾ ਫਿਰੋਤੀ ਵੀ ਕੀ ਕਾਰਨ ਕੀ ਪੁਲਿਸ ਦੇ ਅਰੀਆ ਉਹ ਅਸੀਂ ਵੈਰੀਫਾਈ ਕਰ ਰਹੇ ਜੀ ਔਰ ਜਿੰਨੇ ਵੀ ਇੱਥੇ ਗੋਲੀ ਚੱਲੀ ਆ ਜਿੱਤੇ ਵੀ ਫਿਰੋਤੀ ਮੰਗੀ ਗਈ ਆ ਹੁਣ ਤੱਕ ਸਾਡੀ ਕੋਈ ਅੱਧਾ ਦੀ ਕੇਸ ਨਹੀਂ ਹੈਗੀ ਉਹ ਜੋ ਟ੍ਰੇਸ ਨਾ ਹੋਏ ਹੁਣ ਬਟਾਲੇ ਦੇ ਜੋ ਜਿੱਥੇ ਵੀ ਗੋਲੀ ਚੱਲੀ ਉਹ 100% ਜੋ ਸਾਡੀ ਟ੍ਰੇਸ ਵੀ ਹੋਏ ਨੇ ਉਹਦੇ ਤੇ ਕਾਰਨ ਵੀ ਤੁਸੀਂ ਵੇਖਿਓ ਕਦੀ ਕੀ ਹੁੰਦਾ ਬਾਹਰੋਂ ਜਿੱਥੋਂ ਕਾਲ ਆ ਜਾਂਦੇ ਆ ਕੋਈ ਹੁਣੇ ਅਸੀਂ ਸਿਵਲ ਲਾਈਨ ਦਾ ਇੱਕ ਕੇਸ ਸੋਲਵ ਕੀਤਾ ਸੀ ਉਹਨੇ ਵੇਖਿਆ ਕਿ ਸ਼ਾਇਦ ਇਹ ਕਾਰਨ ਤੋਂ ਸਾਨੂੰ ਪਹਿਲੇ ਜਲਦੀ ਮਿਲ ਜਾਣਗੇ ਤੋ ਕਿਸੇ ਦਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਵੀ ਨਹੀਂ ਹੁੰਦੇ ਆ ਉਹ ਵੀ ਕੋਈ ਸ਼ਰਾਰਤ ਕਰ ਦਿੰਦੇ ਹੈਗੇ ਹਾਂਜੀ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਹੈਗੀ ਜੀ ਜਿੰਨੇ ਵੀ ਜਿੰਨੇ ਵੀ ਇਹਨਾਂ ਦੀ ਪਰਚੇ ਹੈਗੇ ਉਹ ਸਾਰੇ ਪੰਜਾਬ ਦੇ ਹੈਗੇ